ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਜਿਹੜੇ ਸ਼ਹੀਦੀ ਸਮਾਗਮ ਨੇ, ਪੰਜਾਬ ਸਰਕਾਰ ਵੱਲੋਂ ਤੁਹਾਡੇ ਸਾਰਿਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਆਸ਼ੀਰਵਾਦ ਨਾਲ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਇਹ ਸਮਾਗਮ ਕਰਵਾਏ ਜਾ ਰਹੇ ਨੇ। ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਇੰਨੇ ਵੱਡੇ ਪੱਧਰ ਤੇ ਇਹ ਪ੍ਰੋਗਰਾਮ ਕਰਵਾ ਰਹੀ ਹੈ। ਕਾਰਨ ਸਿਰਫ ਇਹ ਹੈ ਕਿ ਆਪਾਂ ਨੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ, ਆਪਣੀ ਜਨਰੇਸ਼ਨ ਨੂੰ ਦੱਸਣਾ ਕਿ ਸਾਡੇ ਪਿੰਡਾਂ ਦੇ ਵਿੱਚ ਜਾਂ ਆਪਣੇ ਇਲਾਕੇ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਸੱਤ ਅੱਠ ਜਗ੍ਹਾ ਤੇ ਰੁਕੇ। ਬਹੁਤ ਸਾਰੇ ਪਿੰਡਾਂ 'ਚ ਇਹ ਗੱਲ ਨਹੀਂ ਪਤਾ ਸੀ, ਮੈਂ ਕਈ ਜਗ੍ਹਾ ਗਿਆ, ਲੋਕਾਂ ਨੂੰ ਇਹ ਗੱਲ ਵੀ ਨਹੀਂ ਸੀ ਪਤਾ ਕਿ ਸਾਡੇ ਪਿੰਡ ਜਿਹੜੇ ਨੇ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਪਿੰਡ ਨੇ। ਕਾਰਨ ਸਿਰਫ ਇਹ ਹੈ ਕਿ ਆਪਾਂ ਉਸ ਪਾਸੇ ਨੂੰ ਚੱਲੇ ਨਹੀਂ, ਉਸ ਪਾਸੇ ਨੂੰ ਤੁਰੇ ਨਹੀਂ। ਮੈਂ ਸਮੇਂ-ਸਮੇਂ ਤੇ ਜੋ ਜੋ ਊਣਤਾਈਆਂ ਰਹੀਆਂ, ਆਪਾਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਸੰਗਤ ਰੂਪੀ ਇਕੱਠ ਹੈ, ਇਹ ਕੋਈ ਸਿਆਸੀ ਇਕੱਠ ਨਹੀਂ, ਸੰਗਤ ਰੂਪੀ ਇਕੱਠ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਆਪਾਂ ਬੈਠੇ, ਆਪਾਂ ਸਾਰੇ ਇੱਕ ਹੈ। ਆਪਾਂ ਸਾਰੇ ਰਲ ਕੇ ਆਪਣੇ ਬੱਚਿਆਂ ਨੂੰ, ਆਪਣੀ ਜਨਰੇਸ਼ਨ ਨੂੰ, ਆਉਣ ਵਾਲੇ ਸਮੇਂ ਨੂੰ ਇਹ ਦੱਸੀਏ ਕਿ ਸਾਡੇ ਪਿੰਡਾਂ ਦੇ ਵਿੱਚ ਗੁਰੂ ਸਾਹਿਬ ਨੇ ਚਰਨ ਪਾਏ ਨੇ। ਬਹੁਤ ਸਾਰੀਆਂ ਕੁਰੀਤੀਆਂ ਸਮਾਜ 'ਚ ਇਸ ਕਰਕੇ ਆਉਂਦੀਆਂ ਕਿਉਂਕਿ ਅਸੀਂ ਗੁਰੂ ਤੋਂ ਪਰੇ ਹੋਏ ਹਾਂ। ਸਾਡੇ ਪਹਿਲਾਂ ਆਮ ਘਰਾਂ ਦੇ ਵਿੱਚ ਹੁੰਦਾ ਸੀ, ਸਾਡੀ ਬੇਬੇ ਹੋਣੀ, ਬੀਬੀਆਂ ਸਾਡੀਆਂ ਮਾਤਾ ਹੋਣੀ, ਘਰਾਂ 'ਚ ਆਮ ਪਾਠ ਕੀਤਾ ਜਾਂਦਾ ਸੀਗਾ। ਆਮ ਗੱਲ ਸੀ, ਸਵੇਰੇ ਉੱਠ ਕੇ ਪਾਠ ਕਰਨਾ, ਫਿਰ ਚੁੱਲ੍ਹਾ ਚੌਂਕਾ ਕਰਨਾ। ਪਰ ਹੁਣ ਹੁਣ ਸਾਡੀਆਂ ਭੈਣਾਂ ਕੋਲ ਟਾਈਮ ਨਹੀਂ ਹੈਗਾ। ਜਦੋਂ ਤੁਸੀਂ ਗੁਰੂ ਤੋਂ ਬੇਮੁਖ ਹੋਏ, ਉਦੋਂ ਤੁਹਾਡੇ ਬੱਚੇ ਤੁਹਾਡੇ ਤੋਂ ਪਰਾਂ ਹੋ ਗਏ, ਕਿਉਂਕਿ ਸਾਡਾ ਅਸਲੀ ਪਿਓ ਤਾਂ ਗੁਰੂ ਹੈ ਨਾ, ਪਰਮਾਤਮਾ ਹੈ। ਅਸੀਂ ਉਹ ਤੋਂ ਬੇਮੁਖ ਹੋਏ, ਸਾਡੇ ਬੱਚੇ ਸਾਡੇ ਤੋਂ ਦੂਰ ਹੁੰਦੇ ਚਲੇ ਗਏ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਜਿਹੜਾ ਬੱਚਾ ਗੁਰੂ ਘਰ ਜਾਂਦਾ, ਪਾਠ ਕਰਦਾ ਹੈ, ਉਹ ਨਸ਼ੇ ਵਾਲੇ ਪਾਸੇ ਨਹੀਂ ਜਾਊਗਾ, ਉਹ ਮਾੜੀ ਸੰਗਤ 'ਚ ਨਹੀਂ ਜਾਊਗਾ, ਉਹ ਮੋੜਾਂ ਤੇ ਨਹੀਂ ਖੜਾ ਹੋਊਗਾ ਕਦੇ ਵੀ। ਯਾਦ ਰੱਖਿਓ, ਕਿਉਂਕਿ ਉਹਦੇ ਕੋਲ ਸਮਾਂ ਨਹੀਂ ਹੁੰਦਾ।
ਸਾਡੇ ਆਪਣੇ ਬੇਬੇ ਹੋਣੀ ਜਾਂਦੇ ਸੀ। ਮੈਂ ਆਪਣੀ ਗੱਲ ਹਮੇਸ਼ਾ ਦੱਸਦਾ ਹੁੰਦਾ ਕਿ ਆਪਣੀ ਉਦਾਹਰਨ ਦੇਣੀ ਚਾਹੀਦੀ ਹੈ। ਜੇ ਕੁਝ ਤੁਹਾਨੂੰ ਲੱਗਦਾ ਕਿ ਤੁਸੀਂ ਤੁਹਾਡੀ ਗੱਲ ਨਾਲ ਕੋਈ ਸਹਿਮਤ ਹੋ ਸਕਦਾ ਹੈ। ਜਦੋਂ ਅਸੀਂ ਫਿਫਥ ਕਲਾਸ ਤੱਕ ਪਹੁੰਚੇ, ਪੰਜਵੀਂ ਤੱਕ ਪਹੁੰਚੇ, ਉਦੋਂ ਨੂੰ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਇਹ ਲਓ ਵੀ ਆਸ਼ੀਰਵਾਦ ਸਦਕਾ ਉਦੋਂ ਅਸੀਂ ਜਪਜੀ ਸਾਹਿਬ ਦਾ ਪਾਠ, ਰਹਿਰਾਸ ਸਾਹਿਬ ਦਾ ਪਾਠ, ਸੋਹਿਲਾ ਕੀਰਤਨ, ਸੋਹਿਲਾ ਸਾਹਿਬ, ਪੰਜ ਬਾਣੀ ਦਾ ਪਾਠ ਜ਼ਬਾਨੀ ਕੰਠ ਸੀਗਾ। ਕਾਰਨ ਇਹ ਕਿ ਇੱਕ ਬਹੁਤ ਵੱਡੀ ਗੱਲ ਦੱਸਣ ਵਾਲੀ ਆ। ਇਹ ਦੱਸਣ ਵਾਲੀ ਇਸ ਕਰਕੇ ਆ ਕਿਉਂਕਿ ਉਹ ਕੰਠ ਇਸ ਕਰਕੇ ਸੀ ਕਿਉਂਕਿ ਮੇਰੇ ਘਰ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ, ਹੁਣ ਵੀ ਹੁੰਦਾ, ਹੁਣ ਵੀ ਹੁੰਦਾ। ਸੋ ਜਦੋਂ ਅਸੀਂ ਘਰ ਚੋਂ ਇਹ ਚੀਜ਼ਾਂ ਸਿੱਖਦੇ ਹਾਂ, ਅੱਜ ਤੁਸੀਂ ਬੱਚੇ ਨੂੰ ਮੂਲ ਮੰਤਰ ਸਿਖਾਉਣਾ ਔਖਾ ਹੋਇਆ ਪਿਆ ਸਾਨੂੰ। ਆਪਾਂ ਜਾਣੇ ਧਾਰਮਿਕ ਸਮਾਗਮ ਤਾਂ ਵੱਧ ਗਏ, ਪਰ ਧਰਮ ਦੇ ਨਾਲ ਬੱਚਿਆਂ ਨੂੰ ਜੋੜਨ ਦੀ ਜਿਹੜੀ ਪਿਰਤ ਆ ਉਹ ਖਤਮ ਹੁੰਦੀ ਗਈ। ਮੈਂ ਹਮੇਸ਼ਾ ਕਹਿੰਦਾ ਕਿ ਧਰਮ ਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ, ਜਿਹੜੀ ਹੁਣ ਤੱਕ ਹੁੰਦੀ ਰਹੀ। ਰਾਜਨੀਤੀ ਦੇ ਵਿੱਚ ਧਰਮ ਹੋਣਾ ਬਹੁਤ ਜ਼ਰੂਰੀ ਹੈ। ਜੇ ਧਰਮ ਨੂੰ ਲੈ ਕੇ ਰਾਜਨੀਤੀ ਕਰੋਗੇ, ਧਰਮ ਨੂੰ ਧਰਮੀ ਬਣ ਕੇ ਕਰੋਗੇ, ਤਾਂ ਸਮਾਜ ਦਾ ਭਲਾ ਘਟਣਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਜੇ ਚੰਗਾ ਭਵਿੱਖ ਚਾਹੁੰਦੇ ਆ, ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਆਪਾਂ ਆਪਣੇ ਬੱਚਿਆਂ ਨੂੰ ਆਪਾਂ ਆਪਣੇ ਬੱਚਿਆਂ ਨੂੰ ਗੁਰੂ ਸਾਹਿਬ ਨਾਲ ਜੋੜੀਏ। ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਹਿੰਦੂ, ਮੁਸਲਿਮ, ਸਾਰੇ ਮੇਰੇ ਸਤਿਕਾਰਯੋਗ ਨੇ। ਮੰਦਰ ਜਾਂਦੇ ਹੋ, ਮੰਦਰ ਨਾਲ ਜੋੜੋ। ਮਸਜਿਦ ਜਾਂਦੇ ਹੋ, ਉੱਥੇ ਬੱਚਿਆਂ ਨੂੰ ਜੋੜੋ। ਧਰਮ ਹਮੇਸ਼ਾ ਸਿਖਾਉਂਦਾ ਚੰਗੇ ਤਰੀਕੇ ਨਾਲ ਜ਼ਿੰਦਗੀ ਜਿਉਣਾ। ਸੋ ਇਸ ਕਰਕੇ ਅਸੀਂ ਇਹ ਪ੍ਰੋਗਰਾਮ ਉਲੀਕੇ ਨੇ। ਲਾਈਟ ਐਂਡ ਸਾਊਂਡ ਪ੍ਰੋਗਰਾਮ ਹੋਇਆ, ਪੂਰੇ ਦੁਨੀਆ ਦੇ ਵਿੱਚ ਅੱਜ ਦੀ ਗੱਲ ਹੋ ਰਹੀ ਹੈ, ਉੱਥੋਂ ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗਿਆ। ਆਪਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਈ ਮਨਾਉਂਦੇ ਆ। ਜਿਵੇਂ ਬਾਬਾ ਜੀ ਨੇ ਅਰਦਾਸ ਦੇ ਵਿੱਚ ਵੀ ਦੱਸਿਆ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਸਾਡੇ ਬੱਚਿਆਂ ਨੂੰ ਨਹੀਂ ਪਤਾ, ਕਿਉਂਕਿ ਸਾਨੂੰ ਵੀ ਸੀ ਕਈਆਂ ਨੂੰ ਪਤਾ ਹੁੰਦਾ। ਸੋ ਅਸੀਂ ਜੇ ਅੱਜ ਇੰਨੇ ਤੌਰ ਦੀ ਜ਼ਿੰਦਗੀ ਜੀ ਰਹੇ ਹਾਂ, ਜ਼ਿੰਦਗੀ ਸੌਖੀ ਜੀ ਰਹੇ ਹਾਂ, ਤਾਂ ਸਾਡੇ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਸਦਕਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਆਪਣੇ ਬੱਚਿਆਂ ਨੂੰ ਹਮੇਸ਼ਾ ਗੁਰੂ ਘਰ ਦੇ ਨਾਲ ਜੋੜ ਕੇ ਰੱਖੀਏ। ਮੈਂ ਏਦਾਂ ਦੇ ਪਰਿਵਾਰ ਦੇ ਵਿੱਚੋਂ ਆ ਜਿੱਥੇ ਅਹ, ਬਾਣੀ, ਗੁਰੂ ਘਰ ਜਾਣਾ, ਧਰਮ ਦੀ ਗੱਲ ਕਰਨੀ, ਇਹ ਮੇਰੇ ਬਲੱਡ ਲਾਈਨ 'ਚ ਹੈ, ਮੇਰੇ ਖੂਨ 'ਚ ਹੈ, ਕਿਉਂਕਿ ਮੈਨੂੰ ਇਹ ਲੱਗਦਾ ਵੀ ਜੇ ਅਸੀਂ ਸਾਹ ਵੀ ਲੈਂਦੇ ਹਾਂ ਤਾਂ ਸਭ ਇਹਦੀ ਕਿਰਪਾ ਨਾਲ ਹੈ। ਸੱਤ ਪੁਸ਼ਤਾਂ ਦਾ ਲੋਕ ਜੋੜਨ ਤੇ ਪਏ ਹੋਏ ਨੇ, ਅਗਲੀ ਪੁਸ਼ਤ ਦਾ ਪਤਾ ਕੋਈ ਨਹੀਂ ਵੀ ਜਵਾਕ ਨੇ ਕੱਲ੍ਹ ਨੂੰ ਰੋਟੀ ਤੁਹਾਨੂੰ ਦੇਣੀ ਹੈ ਕਿ ਨਹੀਂ ਦੇਣੀ, ਪਤਾ ਕਿਸੇ ਨੂੰ? ਸੋ ਆਪਾਂ ਉਹਨਾਂ ਚੱਕਰਾਂ 'ਚ ਨਾ ਪਈਏ, ਆਪਾਂ ਜ਼ਿੰਦਗੀ ਸੁਖਾਲੀ ਕਰੀਏ, ਜਵਾਕਾਂ ਨੂੰ ਗੁਰੂ ਦੇ ਨਾਲ ਜੋੜੀਏ। ਮੈਂ ਫੇਰ ਕਹਿੰਦਾ ਵੀ ਜੇ ਤੁਸੀਂ ਬੱਚਿਆਂ ਨੂੰ ਧਰਮ ਦੇ ਨਾਲ ਜੋੜੋਗੇ, ਚੰਗੀ ਸਿੱਖਿਆ ਦਿਓਗੇ ਤਾਂ ਬੱਚੇ ਤੁਹਾਡੇ ਚੰਗੇ ਨੇ। ਤੇ ਮੈਂ ਤੁਹਾਨੂੰ ਆਪਣੀ ਇੱਕ ਨਿੱਜੀ ਗੱਲ ਮੈਂ ਹਰੇਕ ਸਟੇਜ 'ਤੇ ਸਾਂਝੀ ਕਰਦਾ, ਸ਼ੇਅਰ ਕਰਦਾ। ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜ੍ਹੇ ਆ। ਮੇਰੇ ਹਰ ਇੱਕ ਬੰਦੇ ਦੇ ਉੱਤੇ ਆਪਣੇ ਦਾਦਾ ਦਾਦੀ, ਨਾਨਾ ਨਾਨੀ ਦਾ ਬਹੁਤ ਪ੍ਰਭਾਵ ਹੁੰਦਾ ਜੀ ਬੱਚਿਆਂ ਤੇ, ਜਿਹੜੇ ਨਾਲ ਰਹਿੰਦੇ ਨੇ। ਜਿਹੜੇ ਹੁਣ ਅੱਜ ਕੱਲ੍ਹ ਤਾਂ ਘੱਟ ਗਿਆ ਨਾ ਟ੍ਰੈਂਡ, ਅੱਜ ਕੱਲ੍ਹ ਤਾਂ ਬੇਬੇ ਕੋਲ ਜਾਣ ਵੀ ਨਹੀਂ ਦਿੰਦੀਆਂ ਵੀ ਨਾ ਬੇਬੇ ਕੋਲ ਨਹੀਂ ਜਾਣਾ, ਸਾਡੀ ਬਣਦੀ ਨਹੀਂ। ਹਾਂ, ਬੇਬੇ ਵੀ ਨਹੀਂ ਕਹਿੰਦੀਆਂ, ਬੁੜੀ ਉਹ ਕਹਿੰਦੀ ਹਾਂ, ਬੁੜੀ ਕੋਲੇ ਨਾ ਜਾਈ, ਸੱਚ ਹੈ। ਪਰ ਅਸੀਂ ਖੁਸ਼ਕਿਸਮਤ ਹਾਂ ਕਿ ਅਸੀਂ ਆਪਣੇ ਦਾਦਾ ਦਾਦੀ, ਨਾਨਾ ਨਾਨੀ ਕੋਲੇ ਪਲੇ ਹਾਂ। ਮੇਰੀ ਨਾਨੀ ਬਹੁਤ ਗੁਰੂ ਸਾਹਿਬ ਦੇ ਨੇੜੇ, ਪਰਮਾਤਮਾ ਦੇ ਬਹੁਤ ਨੇੜੇ ਸੀ। ਉਹ ਜੇ ਚੌਂਕੜਾ ਮਾਰ ਕੇ ਵੀ ਬੈਠ ਜਾਂਦੀ, ਦਸ ਦਸ ਘੰਟੇ, ਅੱਠ ਅੱਠ ਘੰਟੇ ਵੀ ਉਹ ਬੈਠ ਜਾਂਦੀ, ਇੰਨੀ ਪਰਮਾਤਮਾ ਦੀ ਉਹਦੀ ਕਿਰਪਾ ਸੀ। ਜਦੋਂ ਮੇਰੇ ਨਾਨੀ ਜੀ ਪੂਰੇ ਹੋਣਾ ਸੀ, ਉਹਨਾਂ ਨੇ ਕੁਛ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਕੁਛ ਕੁ ਦੇਰ ਪਹਿਲਾਂ ਵੀ ਉਹ ਅਨਕੌਂਸ਼ੀਅਸ ਜਿਹੇ ਹੋ ਗਏ, ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ, ਕਈ ਵਾਰੀ ਭੁੱਲ ਜਾਂਦੇ ਸੀ ਗੱਲ, ਜਿਵੇਂ ਆਪਾਂ ਕਹਿੰਦੇ ਨੇ ਵੀ ਨਿਆਣਾ ਸਿਆਣਾ ਇੱਕ ਬਰਾਬਰ ਹੋ ਜਾਂਦਾ। ਮੈਂ ਐਮ ਐਲ ਏ ਬਣਿਆ, ਇੱਕ ਗੱਲ ਬੜੇ ਤੁਹਾਨੂੰ ਧਿਆਨ ਨਾਲ ਸੁਣਨ ਵਾਲੀ, ਮੈਂ ਆਪਣੀ ਨਿੱਜੀ ਗੱਲ ਦੱਸਦਾ। ਮੈਂ ਐਮ ਐਲ ਏ ਬਣਿਆ, ਬਣ ਕੇ ਮੈਂ ਜਾਣਾ ਹੀ ਹੁੰਦਾ ਨਾਨੀ ਕੋਲ, ਮੈਂ ਮਿਲਣ ਚਲਾ ਗਿਆ, ਮੇਰੀ ਮੰਮੀ ਨਾਲ ਗਈ। ਨਾਨੀ ਮੇਰੀ ਕਹਿੰਦੀ ਹੈਪੀ ਆ ਗਿਆ ਪੁੱਤ? ਮੈਂ ਮੱਥਾ ਟੇਕਿਆ, ਕਹਿੰਦੀ ਮੈਂ ਕਿਹਾ ਹਾਂ ਬੀਬੀ ਆ ਗਿਆ। ਕਹਿੰਦੀ ਚੰਗਾ। ਕਹਿੰਦੀ ਕਾਹਦੇ ਪਰ ਆਇਆ ਪੁੱਤ? ਮੈਂ ਕਿਹਾ ਬੀਬੀ ਕਾਰ ਤੇ ਆਇਆ। ਕਹਿੰਦੀ ਕਿਹਦੀ ਆ? ਮੈਂ ਕਿਹਾ ਮੇਰੀ ਹੈ। ਚੱਲ ਭਾਈ। ਫੇਰ ਥੋੜ੍ਹੀ ਦੇਰ ਕਹਿੰਦੀ ਹੈਪੀ ਆ ਗਿਆ? ਮੈਂ ਕਿਹਾ ਹਾਂ ਬੀਬੀ ਆ ਗਿਆ। ਕਹਿੰਦੀ ਕਾਹਦੇ ਤੇ ਆਇਆ? ਮੈਂ ਕਿਹਾ ਵੀ ਕਾਰ ਤੇ ਆਇਆ। ਕਹਿੰਦੀ ਕਿਹਦੀ ਆ? ਮੈਂ ਕਿਹਾ ਮੇਰੀ ਆ। ਉਹਨੇ ਮੈਨੂੰ ਬਹਿਣ ਨੂੰ ਨਹੀਂ ਕਿਹਾ, ਮੈਂ ਖੜਾ ਰਿਹਾ, ਮੰਮੀ ਮੇਰੇ ਕੋਲ ਬੈਠੀ ਆ। ਫਿਰ ਕਹਿੰਦੀ ਅੱਛਾ ਹੈਪੀ ਤੂੰ ਆ ਗਿਆ ਪੁੱਤ? ਮੈਂ ਕਿਹਾ ਆ ਗਿਆ ਬੀਬੀ। ਕਹਿੰਦੀ ਕਾਹਦੇ ਤੇ ਆਇਆ? ਮੈਂ ਕਿਹਾ ਬੀਬੀ ਕਾਰ ਤੇ ਆਇਆ। ਕਹਿੰਦੀ ਕਿਹਦੀ ਆ? ਮੈਂ ਕਿਹਾ ਬੀਬੀ ਮੇਰੀ ਆ। ਫਿਰ ਚੁੱਪ। ਫਿਰ ਮੈਨੂੰ ਕਹਿੰਦੀ ਥੋੜ੍ਹੀ ਦੇਰ ਬਾਅਦ ਅੱਛਾ ਹੈਪੀ ਆ ਗਿਆ ਤੂੰ? ਮੈਂ ਕਿਹਾ ਬੀਬੀ ਆ ਗਿਆ।
ਕਹਿੰਦੀ ਕਾਹਦੇ ਤੇ ਆਏ ਆ? ਮੈਂ ਕਿਹਾ ਵੀ ਕਾਰ ਤੇ ਆਏ ਆ। ਕਹਿੰਦੀ ਕਿਹਦੀ ਆ? ਮੈਂ ਕਿਹਾ ਬਾਬਾ ਜੀ ਦੀ। ਕਹਿੰਦੀ ਬਹਿ ਜਾ। ਯਕੀਨ ਕਰਿਓ ਜੀ, ਜਦੋਂ ਮੈਂ ਕਿਹਾ ਬਾਬਾ ਜੀ ਦੀ ਆ, ਮੇਰੀ ਨਹੀਂ ਹੈਗੀ, ਕਹਿੰਦੀ ਬਹਿ ਜਾ। ਮਤਲਬ ਮੈਂ ਇਦਾਂ ਦੇ ਪਰਿਵਾਰ 'ਚ ਪਲਿਆ, ਭਾਵੇਂ ਮੈਂ ਰਾਜਨੀਤਿਕ ਬਣ ਗਿਆ, ਪਰ ਬੇਈਮਾਨੀ ਸਾਡੇ ਖੂਨ 'ਚ ਨਹੀਂ, ਸਾਡੇ ਜੀਨਸ 'ਚ ਨਹੀਂ ਹੈਗੀ। ਅੱਜ ਵੀ ਮੇਰੇ ਫਾਦਰ ਸਾਨੂੰ ਇਹ ਗੱਲ ਕਹਿੰਦੇ ਨੇ ਵੀ ਹੈਪੀ ਥੋੜਾ ਖਾ ਲਈ, ਬੇਈਮਾਨਾ ਨਹੀਂ ਕਰਨਾ। ਅਸੀਂ ਐਦਾਂ ਦੇ ਪਰਿਵਾਰ 'ਚ ਪਲਿਆ ਜਿੱਥੇ ਸਾਨੂੰ ਦੱਸਿਆ ਜਾਂਦਾ ਕਿ ਜੋ ਵੀ ਪੁੱਤ ਤੁਸੀਂ ਇਹ ਕੱਪੜੇ ਪਾਈ, ਕਾਰਾਂ ਗੱਡੀਆਂ ਸਭ ਲੋਕਾਂ ਦਾ ਦਿੱਤਾ, ਪਰਮਾਤਮਾ ਦਾ ਦਿੱਤਾ ਹੋਇਆ, ਸੋ ਆਪਾਂ ਚੰਗੇ ਕੰਮ ਕਰੀਏ। ਅਸੀਂ ਰਾਜਨੀਤੀ ਕੋਈ ਧੰਦਾ ਲੈ ਕੇ ਨਹੀਂ ਚੱਲੇ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਖੜੇ ਹਾਂ। ਮੈਂ ਕਦੇ ਵੈਸੇ ਵੀ ਮੈਂ ਝੂਠ ਨਹੀਂ ਬੋਲਦਾ, ਲੋਕਾਂ ਨੂੰ ਪਤਾ ਵੀ ਮੂੰਹ ਤੇ ਗੱਲ ਬੋਲ ਦਿੰਦਾ। ਕਾਰਨ ਕੀ ਹੈ? ਮੈਨੂੰ ਇਹ ਹੁੰਦਾ ਵੀ ਜੇ ਸੰਗਤ ਨੇ ਸਾਡੇ ਤੇ ਯਕੀਨ ਕੀਤਾ, ਗੁਰੂ ਗ੍ਰੰਥ ਸਾਹਿਬ ਦਾ ਸਾਨੂੰ ਓਟ ਆਸਰਾ ਮਿਲਿਆ, ਪਰਮਾਤਮਾ ਨੇ ਕਿਰਪਾ ਕੀਤੀ ਆ, ਅਸੀਂ ਲੋਕਾਂ ਦਾ ਕੰਮ ਕਰੀਏ, ਲੋਕਾਂ ਨੂੰ ਸਹੀ ਪਾਸੇ ਲਾਈਏ। ਤੁਹਾਨੂੰ ਯਾਦ ਹੋਊਗਾ ਕਿ ਪਿਛਲੇ ਸਮਿਆਂ ਦੌਰਾਨ ਮੀਂਹ ਪੈਂਦਾ ਸੀਗਾ ਅਨੰਦਪੁਰ ਸਾਹਿਬ, ਪਾਣੀ ਆਉਂਦਾ ਸੀ ਅਨੰਦਪੁਰ, ਇਹਦੇ ਸੀ ਆਉਂਦਾ ਸੀ ਨਹੀਂ, ਹੁਣ ਤਾਂ ਨਹੀਂ ਆਇਆ। ਮੈਂ ਜਦੋਂ ਵੋਟਾਂ ਨੂੰ ਆਇਆ ਸੀ, ਮੈਨੂੰ ਗੱਲ ਯਾਦ ਆ, ਇੱਥੇ ਵੀ ਖੜੇ ਸੀ ਆਪਾਂ, ਮੈਨੂੰ ਸਰਪੰਚ ਸਾਹਿਬ ਕਿਹਾ ਸੀਗਾ, ਬੀਬੀ ਉਹਨਾਂ ਨੇ ਕਹਿੰਦੀ ਪੁੱਤ ਸਾਨੂੰ ਤੇਰੇ ਤੋਂ ਕੁਝ ਨਹੀਂ ਚਾਹੀਦਾ, ਸਾਡੇ ਪਾਣੀ ਦਾ ਹੱਲ ਕਰ ਦੇ, ਸਾਡੇ ਕੈਂਸਰ ਫੈਲਦਾ ਜਾ ਰਿਹਾ, ਬਹੁਤ ਬੁਰਾ ਹਾਲ ਆ, ਪਾਣੀ ਆਉਂਦਾ। ਕਿੰਨੀਆਂ ਸਰਕਾਰਾਂ ਰਹਿ ਕੇ ਚਲੇ ਗਈਆਂ, ਕਿੰਨੇ ਲੀਡਰ ਰਹਿ ਕੇ ਚਲੇ ਗਏ, ਲੀਡਰ ਤੁਹਾਡੇ ਪਿੰਡ 'ਚ ਵੀ ਬੈਠੇ ਰਹੇ, ਕੋਈ ਕਹਿੰਦਾ ਮੈਂ ਕਿਸੇ ਦਾ ਭਾਈ ਆ, ਕੋਈ ਕਹਿੰਦਾ ਮੈਂ ਕਿਸੇ ਦਾ ਚਾਚਾ, ਕੋਈ ਤਾਇਆ, ਪਰ ਕਿਸੇ ਨੇ ਉਹਦਾ ਹੱਲ ਨਹੀਂ ਕਰਿਆ। ਮੈਂ ਤੁਹਾਨੂੰ ਉਦੋਂ ਕਿਹਾ ਸੀ ਬੀਬੀ, ਜੇ ਮੈਂ ਇਸ ਪਾਣੀ ਦਾ ਹੱਲ ਨਾ ਕਰ ਪਾਇਆ, ਮੈਂ ਤੁਹਾਡੇ ਪਿੰਡ ਵੋਟ ਮੰਗਣ ਨਹੀਂ ਆਉਂਦਾ। ਕਿਹਾ ਸੀ ਨਾ, ਯਾਦ ਆ ਤੁਹਾਨੂੰ? ਕਿਹਾ ਸੀ ਨਾ। ਜਿੱਦਣ ਅਸੀਂ ਹੱਲ ਕਰਨ ਲੱਗੇ ਉਦੋਂ ਕੀ ਹੋਇਆ, ਮੇਰੇ ਕੋਲੇ ਸਾਰੇ ਇਕੱਠੇ ਹੋ ਕੇ ਆ ਗਏ। ਮੈਂ ਕਿਹਾ ਵੀ ਦੇਖੋ ਆਪਾਂ ਜ਼ੋਰ ਤਾਂ ਲਾ ਲਿਆ ਸਾਰਿਆਂ ਨੇ ਪੂਰਾ, ਕਹਿੰਦੇ ਵੀ ਅੱਗੇ ਵਾਲੇ ਨਹੀਂ ਕਰ ਦਿੰਦੇ। ਮੈਂ ਕਿਹਾ ਵੀ ਹੁਣ ਇੱਕ, ਇੱਕ ਆਸ ਰਹਿ ਗਈ। ਕਹਿੰਦੇ ਵੀ ਉਹ ਕੀ? ਮੈਂ ਕਿਹਾ ਇੱਥੋਂ ਤੁਰਾਂਗੇ ਆਪਾਂ ਤਾਂ ਪਹਿਲਾਂ ਅਰਦਾਸ ਕਰੋ, ਵੀ ਅਰਦਾਸ ਕਰੋ ਵੀ ਪਿੱਛੇ ਨਹੀਂ ਮੁੜਨਾ। ਅਸੀਂ ਅਰਦਾਸ ਕਰਕੇ ਤੁਰੇ ਮੇਰੇ ਦਫ਼ਤਰ ਤੋਂ, ਜਿਹਨੂੰ ਵੀ ਜਾ ਕੇ ਕਹਿੰਦੇ ਸੀ ਉਹ ਬੰਦਾ ਮੰਨ ਜਾਂਦਾ ਸੀ। ਦੇਖੋ ਪਰਮਾਤਮਾ ਦੀ ਕਿਰਪਾ, ਜਿਹਨੂੰ ਵੀ ਕਹਿੰਦੇ ਸੀ ਉਧਰ ਪਿੰਡਾਂ 'ਚ ਬੰਦਾ ਮੰਨ ਜਾਂਦਾ ਸੀ। ਕੁਛ ਕੁ ਸਮੇਂ ਦੇ ਵਿੱਚ ਪਾਣੀ ਦਾ ਵਹਾਅ ਜਿਹੜਾ ਉਹ ਪਰਲੇ ਪਾਸੇ ਨੂੰ ਹੋ ਗਿਆ ਤੇ ਆਪਾਂ ਜਿਹੜੇ ਪਿੰਡਾਂ 'ਚ ਬਚ ਗਏ ਨੇ। ਜਿਵੇਂ ਪਾਣੀ ਉਧਰ ਆਇਆ ਸੀ ਆਪਾਂ ਤਾਂ ਬਹੁਤ ਬੁਰਾ ਹਾਲ ਸੀਗਾ। ਸੋ ਇਸ ਕਰਕੇ ਮੈਂ ਹਮੇਸ਼ਾ ਆਪਣੀ ਕਹਿਣੀ ਤੇ ਕਰਨੀ ਦੇ ਵਿੱਚ ਪਰਫੈਕਟ ਰਹਿਣਾ। ਮੇਰੇ ਤੇ ਮੈਂ ਤਾਂ ਜੇ ਕਿਤੇ ਉਦਘਾਟਨ ਵੀ ਕਰਕੇ ਆਉਂਦਾ ਨਾ ਬਾਬਾ ਜੀ, ਤਾਂ ਵੀ ਮੈਂ ਅਰਦਾਸ ਕਰਦਾ ਕਿ ਪਰਮਾਤਮਾ ਤੁਸੀਂ ਕੀਤਾ, ਤੁਸੀਂ ਕਰਾਉਣ ਵਾਲੇ ਹੋ, ਤੁਸੀਂ ਉਹ ਰਿਬਨ ਕੱਟਦੇ ਹੋ, ਤੁਸੀਂ ਉਹ ਪੱਥਰ ਲਾਇਆ, ਤੁਸੀਂ ਉਹ ਕੰਮ ਕਰਦੇ ਹੋ, ਮੇਰੀ ਕੋਈ ਔਕਾਤ ਨਹੀਂ, ਕੋਈ ਹੱਸ ਨਹੀਂ। ਮੈਂ ਹਮੇਸ਼ਾ ਕਹਿੰਦਾ।
ਸਾਨੂੰ ਸਾਹ ਦਾ ਨਹੀਂ ਪਤਾ ਕਿ ਆਉਣਾ ਕਿ ਨਹੀਂ ਆਉਣਾ। ਅਸੀਂ ਵਿਉਂਤਾਂ ਹੋਰ ਤਰ੍ਹਾਂ ਦੀ ਘੜਦੇ ਫਿਰਦੇ ਹਾਂ। ਸੋ ਮੈਂ ਹਮੇਸ਼ਾ ਚਾਹੁੰਦਾ ਕਿ ਜੇ ਆਪਾਂ ਇੱਥੇ ਆਉਂਦੇ ਹਾਂ ਗੁਰੂ ਘਰ, ਮੈਂ ਫਿਰ ਕਹਿੰਦਾ ਸਾਡੀਆਂ ਬੀਬੀਆਂ ਭੈਣਾਂ ਨੂੰ ਮੇਰੀ ਬੇਨਤੀ ਹੈ, ਬਜ਼ੁਰਗਾਂ ਤੋਂ, ਭਾਈਆਂ ਨੂੰ, ਕਿ ਆਪਾਂ ਗੁਰੂ ਘਰ ਰੋਜ਼ ਆਈਏ। ਠੀਕ ਹੈ, ਕੰਮ ਹੋ ਗਿਆ, ਵੱਖਰੀ ਗੱਲ ਹੈ, ਮੱਥਾ ਟੇਕ ਲਈਏ, ਨਹੀਂ ਪਾਠ। ਜਦੋਂ ਤੁਸੀਂ ਆਓਗੇ ਤਾਂ ਤੁਹਾਡੇ ਬੱਚੇ ਤੁਹਾਡੇ ਨਾਲ ਆਉਣਗੇ ਆਉਣਗੇ। ਤੇ ਗੱਲ ਯਾਦ ਰੱਖਿਓ, ਬੱਚਾ ਜਿੰਨਾ ਗੁਰੂ ਘਰ ਆ ਕੇ ਮੱਥਾ ਟੇਕ ਕੇ ਖੁਸ਼ ਹੁੰਦਾ, ਓਨਾ ਕਿਤੇ ਨਹੀਂ ਖੁਸ਼ ਹੁੰਦਾ। ਯਾਦ ਰੱਖਿਓ, ਚੈੱਕ ਕਰ ਲਓ ਆਪਣੇ ਬੱਚੇ। ਸੋ ਜੇ ਤੁਸੀਂ ਗੁਰੂ ਨਾਲ ਜੁੜੋਗੇ, ਉਹਨਾਂ ਨੂੰ ਦੱਸੋਗੇ ਕੁਰਬਾਨੀਆਂ ਬਾਰੇ, ਫਿਰ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਜਿਹੜੀ ਖੁਸ਼ੀ ਆ ਉਹ ਲੈ ਕੇ ਆ ਸਕਦੇ ਆ। ਸੋ ਮੈਂ ਇਸ ਕਰਕੇ ਸਾਰੀਆਂ ਮੇਰੇ ਦਿਲ ਦੀਆਂ ਗੱਲਾਂ ਨੇ, ਮੈਂ ਹਮੇਸ਼ਾ ਕਹਿੰਦਾ ਕਿ ਤੁਹਾਨੂੰ ਤਿੰਨ ਕੰਮ ਕਰਨ ਦੀ ਲੋੜ ਹੈ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਹੋਰ ਤਾਂ ਕੋਈ ਲੋੜ ਨਹੀਂ, ਹੋਰ ਤਾਂ ਕੋਈ ਲੋੜ ਨਹੀਂ। ਦੂਜਾ, ਇਮਾਨਦਾਰੀ ਨਾਲ ਕੰਮ ਕਰੋ, ਤਨਦੇਹੀ ਦੇ ਨਾਲ ਕੰਮ ਕਰੋ। ਇਹੀ ਹੈ, ਇਹੀ ਜ਼ਿੰਦਗੀ ਹੈ। ਆਪਾਂ ਇਹਦੇ ਉਲਟ ਹੋਏ ਪਏ ਆ, ਪੰਡਾਂ ਬੰਨਣ ਦੇ ਚੱਕਰ 'ਚ ਪੈ ਗਏ ਆ, ਇਹ ਪਤਾ ਨਹੀਂ ਲੱਗਦਾ ਵੀ ਹੋਣਾ ਕੀ ਆ। ਵੀ ਮਤਲਬ ਮੈਂ ਜੋ ਅੱਸੀ ਸਾਲ ਦੇ ਇੱਕ ਬਜ਼ੁਰਗ ਨੂੰ ਸਮਝ ਆਉਂਦਾ ਹੈ, ਮੇਰੇ ਤੇ ਗੁਰੂ ਗ੍ਰੰਥ ਸਾਹਿਬ ਦੀ, ਗੁਰੂ ਮਹਾਰਾਜ ਦੀ ਇੰਨੀ ਕਿਰਪਾ ਹੋਈ ਹੈ, ਮੈਨੂੰ ਸਮਝ ਆ ਗਿਆ ਕਿ ਨਾਲ ਨਾਲ ਮੈਨੂੰ ਸਮਝ ਆ ਗਿਆ। ਮੈਂ ਬਹੁਤ ਗੁਰੂ ਸਾਹਿਬ ਦਾ, ਮੈਨੂੰ ਪਤਾ ਵੀ ਨਾਲ ਕੁਛ ਨਹੀਂ ਜਾਣਾ, ਜੋ ਆ ਇੱਥੇ ਹੀ ਆ। ਤੇਈ ਸਾਲ ਦੀ ਉਮਰ 'ਚ ਭਗਤ ਸਿੰਘ ਜੀ ਫਾਂਸੀ ਲੈ ਗਏ ਤੇ ਅੱਜ ਵੀ ਲੋਕ ਯਾਦ ਕਰਦੇ ਆ। ਨੱਬੇ ਨੱਬੇ ਸੌ ਸੌ ਸਾਲ ਦੇ ਲੋਕ ਲੋਕ ਲੁੱਟ ਕੇ ਮਰ ਗਏ, ਲੋਕ ਚਲੇ ਗਏ ਪੰਜਾਬ ਨੂੰ, ਦੇਸ਼ ਨੂੰ, ਲੋਕ ਗਾਲਾਂ ਕੱਢਦੇ ਆ। ਉਹੀ ਜਿਹੀ ਜ਼ਿੰਦਗੀ ਦਾ ਨਹੀਂ ਫਾਇਦਾ। ਸੋ ਜ਼ਿੰਦਗੀ ਸੌਖੀ ਜੀਓ, ਖੁਸ਼ ਰਹੋ ਹਮੇਸ਼ਾ, ਆਪਣੇ ਪਰਿਵਾਰ 'ਚ ਖੁਸ਼ ਰਹੋ, ਆਪਣੇ ਬੱਚਿਆਂ 'ਚ ਖੁਸ਼ ਰਹੋ ਤੇ ਪਿੰਡ ਲਈ, ਪੰਚਾਇਤ ਲਈ, ਲੋਕਾਂ ਲਈ ਹਮੇਸ਼ਾ ਕੰਮ ਕਰੋ। ਮੈਂ ਫਿਰ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਾਹਿਬ ਵੱਲੋਂ ਤੁਹਾਡਾ ਨਿਮਾਣਾ ਸੇਵਾਦਾਰ ਹੋਣ ਦੇ ਨਾਤੇ, ਪੰਜਾਬ ਦਾ ਪੁੱਤ ਹੋਣ ਦੇ ਨਾਤੇ, ਸਾਡੇ ਵੱਲੋਂ ਇੱਕ ਛੋਟੀ ਜਿਹੀ ਭੇਟਾ ਜਿਹੜੀ ਹੈ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਜਿਹੜੇ ਚਰਨ ਛੋਹ ਪ੍ਰਾਪਤ ਪਿੰਡ ਨੇ ਉਹਨਾਂ ਨੂੰ ਪੰਜਾਹ ਪੰਜਾਹ ਲੱਖ ਰੁਪਈਆ ਅਲੱਗ ਤੋਂ ਦਿੱਤਾ। ਉਹ ਸਰਪੰਚ ਸਾਹਿਬ ਨੂੰ ਮੈਂ ਪੁੱਛ ਲਿਆ ਸੀਗਾ, ਜਿੱਥੇ ਤੁਸੀਂ ਲਾਉਣਾ ਚਾਹੁੰਦੇ ਹੋ ਤੁਸੀਂ ਦੇਖਣਾ। ਪਿੰਡ ਨੂੰ ਇੱਕ ਭੇਟਾ ਗੁਰੂ ਸਾਹਿਬ ਦੀ ਸ਼ਹਾਦਤ ਦੇ ਉੱਤੇ ਮੁੱਖ ਮੰਤਰੀ ਸਾਹਿਬ ਵੱਲੋਂ ਹਰੇਕ ਪਿੰਡ ਨੂੰ ਅਸੀਂ ਦੇ ਰਹੇ ਹਾਂ ਪੰਜਾਹ ਪੰਜਾਹ ਲੱਖ ਰੁਪਈਆ, ਕਿਤੇ ਲਾਉਣਾ ਉਹ ਤੁਸੀਂ ਲਾ ਸਕਦੇ ਹੋ। ਸੋ ਮੈਂ ਫਿਰ ਕਹਿੰਦਾ, ਆਪਾਂ ਆਪਣੇ ਨਗਰ ਲਈ, ਆਪਣੇ ਪਿੰਡ ਲਈ, ਆਪਣੇ ਬੱਚਿਆਂ ਲਈ, ਆਪਣੀ ਸੁਸਾਇਟੀ ਲਈ, ਆਪਣੇ ਲੋਕਾਂ ਲਈ, ਆਲੇ ਦੁਆਲੇ ਲਈ ਆਪਾਂ ਕੰਮ ਕਰੀਏ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ, ਇੱਥੇ ਮੈਂ ਦੇਖ ਰਿਹਾ ਬਹੁਤ ਸਾਰੇ ਸਾਡੇ ਪੋਲੀਟੀਕਲ ਪਾਰਟੀਆਂ ਤੋਂ ਵੀ ਆਗੂ ਸਾਹਿਬਾਨ ਆਏ ਹੋਏ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਮਾਂ ਚੋਂ ਸਮਾਂ ਕੱਢ ਕੇ ਆਏ। ਹੋਰ ਪੰਚ ਸਰਪੰਚ ਪਿੰਡਾਂ ਤੋਂ ਆਏ ਹੋਏ ਨੇ, ਉਹਨਾਂ ਦਾ ਵੀ ਧੰਨਵਾਦ। ਸਾਡੇ ਚੇਅਰਮੈਨ ਸਾਹਿਬ ਬੈਠੇ ਨੇ ਮਾਰਕੀਟ ਕਮੇਟੀ ਸੋਮਲ ਜੀ, ਤੇ ਸਾਬਕਾ ਚੇਅਰਮੈਨ ਰਾਮਗੜ੍ਹ ਜੀ ਬੈਠੇ ਨੇ, ਜਿਹੜੇ ਹੁਣ ਉਹਨਾਂ ਜ਼ਿਲ੍ਹਾ ਪ੍ਰਧਾਨ ਵੀ ਬਣੇ ਨੇ, ਅਮਿਤ ਚੰਦ ਜੀ, ਜੀਤੀ ਜੀ, ਚੌਹਾਨ ਜੀ, ਸਾਡੇ ਭੈਣ ਜੀ ਡਾਕਟਰ ਸਾਹਿਬ ਬੈਠੇ ਨੇ, ਸਾਡੇ ਜਿੰਨੇ ਵੀ ਇੱਥੇ ਤੁਸੀਂ ਗੁਰਸੇਵਕ ਜੀ, ਗੌਤਮ ਜੀ, ਸਾਡੇ ਅੰਕਲ ਬੈਠੇ ਨੇ, ਕੈਪਟਨ ਸਾਹਿਬ, ਜਿੰਨੇ ਵੀ ਸਾਰੇ ਆਪਾਂ ਇੱਥੇ ਪਹੁੰਚੇ ਆ, ਤੁਹਾਡਾ ਸਭ ਦਾ ਆਉਣ ਤੇ ਧੰਨਵਾਦ ਵੀ ਕਰਦੇ ਆ। ਡਾਕਟਰ ਸਾਹਿਬ ਹੋਣੀ ਵੀ ਬੈਠੇ ਨੇ, ਮੈਂ ਦੇਖ ਲਏ। ਡਾਕਟਰ ਸਾਹਿਬ ਹੋਣੀ ਦੋ ਤਿੰਨ ਵਾਰ ਉੱਠਣ ਦੀ ਉੱਠ ਕੇ ਤੰਗ ਹੋ ਜਾਂਦੇ ਆ, ਚੌਕੜੀ ਮਾਰ ਕੇ ਬਹਿਣਾ ਔਖਾ ਲੱਗਦਾ ਹੈਂ। ਉਹਨੇ ਡਾਕਟਰ ਸਾਹਿਬ ਕੋਈ ਗੱਲ ਨਹੀਂ, ਗੁਰੂ ਦਾ ਓਟ ਆਸਰਾ ਲੈ ਲਓ ਥੋੜ੍ਹੀ ਦੇਰ, ਟੀਕੇ ਟੂਕੇ ਸੌਖੇ ਲੱਗ ਜਾਣਗੇ। ਹੂੰ ਕੋਈ ਗੱਲ ਨਹੀਂ, ਮਹਾਰਾਜ ਦਾ ਓਟ ਆਸਰਾ। ਟੀਚਰ ਬੱਚੇ ਆਏ ਨੇ, ਸਕੂਲਾਂ ਦੇ ਟੀਚਰ ਸਾਹਿਬਾਨ ਆਏ ਨੇ, ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਸਾਰੇ ਜਿੰਨੇ ਤੁਸੀਂ ਇੱਥੇ, ਸਾਡਾ ਪ੍ਰਸ਼ਾਸਨ ਬੈਠਾ ਹੈ, ਬੀਡੀਪੀਓ ਆਫਿਸ ਤੋਂ ਆਏ ਹੋਏ ਨੇ, ਪੁਲਿਸ ਡਿਪਾਰਟਮੈਂਟ ਤੋਂ ਆਏ ਨੇ ਸਾਰੇ। ਇਹ ਇੱਕ ਇੱਕ ਪਬਲਿਕ ਦਾ ਕੰਮ ਹੈ, ਸੋਸ਼ਲ ਕਾਜ਼ ਦਾ, ਗੁਰੂ ਸਾਹਿਬ ਦਾ ਓਟ ਆਸਰਾ ਲਿਆ। ਮੈਂ ਸਭ ਦਾ ਇੱਥੇ ਆਉਣ ਤੇ ਧੰਨਵਾਦ ਵੀ ਕਰਦਾ। ਕਿਸੇ ਦੀ ਸ਼ਾਨ ਦੇ ਖਿਲਾਫ ਕੁਛ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਮੈਂ ਮਾਫੀ ਵੀ ਚਾਹੂੰਗਾ। ਤੁਹਾਡਾ ਆਪਣਾ ਭਰਾ ਹੈ, ਤੁਹਾਡਾ ਪੁੱਤ ਹਮੇਸ਼ਾ ਆਪਣੇ ਬੱਚੇ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਓ। ਇੱਕ ਮੈਂ ਬੇਨਤੀ ਹੋਰ ਕਰੂੰਗਾ ਕਿ ਇਹ ਨਾ ਕਿ ਹੋਰ ਆਇਆ ਕਿ ਬੋਲ।